ਪਈ ਛੋਡੇ ਨਾਲ ਰੂਬਰੂ ਹੋਣ ਦਾ ਉਹਦਾ ਮੁੱਖ ਕਾਰਨ ਇਹ ਆ ਕਿ 2 ਦਿਨ ਪਹਿਲਾਂ 1.5 ਦਿਨ ਪਹਿਲਾਂ ਜਦੋਂ ਕੁਲਵਿੰਦਰ ਕੌਰ ਜਿਹੜੀ CISF ਦੀ ਜਵਾਨ ਹੈ ਉਹਦੀ ਤੇ ਕੰਗਨਾ ਰਣੌਤ ਦੇ ਬਾਰੇ ਜੋ 에어ਪੋਰਟ 'ਚ ਵਾਕਿਆ ਹੋਇਆ ਉਹਦੇ ਬਾਰੇ ਮੈਂ ਟਵੀਟ ਕਰਕੇ ਆਪਦੀ ਭਾਵਨਾ ਭਾਵੇਂ ਵਿਅਕਤ ਕੀਤੀ ਉਹਦੇ 'ਚ ਮੈਂ ਬੜਾ ਸਪਸ਼ਟ ਕਿਹਾ ਸੀਗਾ ਕਿ ਸਰਕਾਰਾਂ ਨੂੰ ਔਰ ਜ਼ਿੰਮੇਵਾਰ ਸੱਜਣਾ ਨੂੰ ਜ਼ਿੰਮੇਵਾਰ ਮੈਂ ਕਿਹਨੂੰ ਗਿਣਦਾ ਜਿਨ੍ਹਾਂ ਨੂੰ ਲੋਕਾਂ ਨੇ ਐਮਪੀ ਐ ਐਮਐਲਏ ਬਣਾਇਆ ਹੁੰਦਾ ਵੈਸੇ ਸਾਰੇ ਜ਼ਿੰਮੇਵਾਰ ਨੇ ਮਗਰ ਇਹ ਚੁਣੇ ਹੋਏ ਨਮਾਇंदे ਨੇ ਇਹਨਾਂ ਦੀ ਜ਼ਿੰਮੇਵਾਰੀ ਮੈਂ ਸਮਝਦਾ ਬੜੀ ਵੱਧ ਜਾਂਦੀ ਹੈ ਔਰ ਆਪ ਦੀ ਗੱਲ ਕਰਨ ਤੋਂ ਪਹਿਲਾਂ ਇਹਨਾਂ ਨੂੰ ਗੱਲ ਸੋਚਣੀ ਜ਼ਰੂਰ ਚਾਹੀਦੀ ਔਰ ਅੱਜ ਮੈਂ ਮਜਬੂਰ ਕਿਉਂ ਹੋਇਆ ਅੱਜ ਤੁਹਾਡੇ ਨਾਲ ਰੂਬਰੂ ਹੋਣ ਲਈ ਕਿ ਵੇਖੋ ਕਿਸ ਕਿਸਮ ਦੀ ਤਕੇਸ਼ਾਈ ਬੇਇਨਸਾਫੀ डीएसडी ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ ਕੁਲਵਿੰਦਰ ਕੌਰ ਤੇ ਪਰਚਾ ਦਰਜ ਹੋ ਗਿਆ ਮੈਂ ਪੁੱਛਣਾ ਚਾਹੁੰਨਾ ਮੇਰਾ ਪਹਿਲਾ ਸਵਾਲ ਕਿ ਪਰਚਾ ਕੰਗਨਾਰ ਰੋਡ ਤੇ ਕਿਉਂ ਨਹੀਂ ਹੋਇਆ ਕਿਉਂਕਿ ਕਿਸੇ ਅਫੀਸ਼ਰ ਨੂੰ ਸੀਆਈਐਸਐਫ ਦੀ ਜੇ ਕੋਈ ਡਿਊਟੀ ਕਰ ਰਹੀ ਸੀ ਉਹਦੀ ਡਿਊਟੀ 'ਚ ਵਿਗਲ ਪਾਉਣਾ ਤੇ ਕੀ ਇਸ ਗੱਲ ਦਾ ਪਰਚਾ ਨਹੀਂ ਹੁੰਦਾ ਔਰ ਇਟ ਇਜ਼ ਸੈਂਸਿਟਿਵ ਥਾ ਤੇ एयरपोर्ट सिक्योरिटी ਤੇ ਲੱਗੀ ਆ ਉਹਦੀ ਜ਼ਿੰਮੇਵਾਰੀ ਆ ਕਿ ਹਰੇਕ ਨੂੰ ਚਾਹੇ ਕੋਈ ਅ ਪ੍ਰਧਾਨ ਮੰਤਰੀ ਆਵੇ ਕੋਈ ਵੱਡਾ ਲੀਡਰ ਆਵੇ ਕੋਈ ਸਧਾਰਨ ਬੰਦਾ ਆਵੇ ਸਿਕਿਉਰਿਟੀ ਚੈੱਕ ਇਸ ਫਾਰ 올 ਔਰ ਇਹ ਖਬਰ ਵੀ ਆਈ ਆ ਕਿ ਕਿਵੇਂ ਇਹ ਫੋਨ ਤੇ ਲੱਗੀ ਸੀ ਔਰ ਕੰਗਲਾ ਦਾ ਹਾਈ ਹੈੱਡਡ ਐਟੀਟਿਊਡ ਕਿਉਂਕਿ ਉਹ ਭਾਜਪਾ ਦੀ ਸਰਕਾਰ ਦੇ ਨੇੜੇ ਆ ਸਰਕਾਰਾਂ ਦੇ ਉਹਦੇ ਇਸ਼ਾਰੇ ਤੇ ਚੱਲਦੀਆਂ ਨੇ ਉਹਦਾ ਇਹ ਐਟੀਟਿਊਡ ਬੜਾ ਇਕਾਰੀ ਨਹੀਂ ਨਿਕਵਾਰੀ ਚਲ ਗਿਆ ਸੋ ਮੇਰਾ ਪਹਿਲਾ ਸਵਾਲ ਭਗਵੰਤ ਮਾਨ ਨੂੰ ਕਿ ਪਰਚਾ ਕੰਗਨਾ ਰਣੌਤ ਤੇ ਕਿਉਂ ਨਹੀਂ ਆਪ ਦੀ ਸਾਂਝ ਦੱਸੋ ਦੂਜੀ ਗੱਲ ਸਾਧ ਸੰਗਤ ਜੀ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਦਿੱਲੀ ਦੀ ਸਰਕਾਰ ਨੂੰ ਇਹਨਾਂ ਨੂੰ ਰੋਕੋ ਹਟਾਓ ਉਹ ਭੈਣ ਵੀ ਕੁਲਵਿੰਦਰ ਕੌਰ ਇਸ ਹਾਲਾਤ ਲਈ ਮਜਬੂਰ ਕਿਉਂ ਹੋਏ ਕੁਲਵਿੰਦਰ ਕੌਰ ਦਾ ਸਾਰਾ ਪਰਿਵਾਰ ਫੌਜੀ ਪਰਿਵਾਰ ਹੈ ਉਹ ਦਾ ਆਪ ਦਾ ਘਰ ਵਾਲਾ ਅ ਸੀਐਸਐਫ ਚ ਨੌਕਰੀ ਕਰ ਰਿਹਾ ਉਹ ਆਪ ਸੀਐਸਐਫ ਚ ਹੈ ਸੋ ਉਹਨਾਂ ਨੂੰ ਜ਼ਿੰਮੇਵਾਰੀ ਡਿਊਟੀ ਟੂਵਰਡਸ ਦ ਨੇਸ਼ਨ ਉਹਨਾਂ ਨੂੰ ਬਹਿਖੂਬੀ ਪਤਾ ਹੈ ਫੌਜੀਆ ਦਾ ਪਰਿਵਾਰ ਹੈ ਇਸ ਦੇਸ਼ ਵਾਸਤੇ ਭਾਜਪਾ ਦੇ ਲੀਡਰੋ ਇਸ ਦੇਸ਼ ਵਾਸਤੇ ਉਹਦੇ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ ਨੇ ਔਰ ਇਹ ਪੰਜਾਬੀ ਮਿੱਟੀ ਪੰਜਾਬੀ ਕੌਮ ਦੇਸ਼ ਦੇ ਵਾਸਤੇ ਕੱਲਾ ਕੁਰਬਾਨ ਨਹੀਂ ਹੁੰਦਾ ਦੇਸ਼ ਨੂੰ ਨੈਸ਼ਨਲ ਸਿਕਿਉਰਿਟੀ ਨਹੀਂ ਦਿੰਦਾ ਦੇਸ਼ ਨੂੰ ਫੂਡ ਸਿਕਿਉਰਿਟੀ ਵੀ ਦਿੰਦਾ ਦੇਸ਼ ਨੂੰ ਅੰਨ ਦਿੰਦਾ ਹੈ ਇਸੇ ਕਾਰਨ ਜੈ ਜਵਾਨ ਜੈ ਕਿਸਾਨ ਦਾ ਨਾਰਾ بلند ਹੁੰਦਾ ਮਗਰ ਤੁਸੀਂ ਕਿਸੇ ਨੂੰ ਇੰਨਾ ਮਜਬੂਰ ਕਰਦੇ ਹੋ ਹਰੇਕ ਨੂੰ ਆਪਦੇ ਮਾਪੇ ਪਿਆਰੇ ਨੇ ਤੁਹਾਡੀ ਲੀਡਰ ਅੱਜ ਜਿਹਨੂੰ ਤੁਸੀਂ ਐਮਪੀ ਬਣਾਇਆ ਐਮਪੀ ਸੀਟ ਦੇਣ ਦੇ ਯੋਗ ਸਮਝਿਆ ਕਿ ਇਸ ਲਈ ਸਮਝਿਆ ਭਾਜਪਾ ਨੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ ਇਹ ਹਰੇਕ ਦੀ ਮਾਵਾ ਨੂੰ ਜਲੀਲ ਕਰੇ ਇਹ ਕਵੇ ਕਿ ਇਹ ਦਿਹਾੜੀ ਤੇ ਆਈ ਆ 100 100 ਰੁਪਏ ਤੇ ਤੇ ਜਿਹੜੀ ਮਾਂ ਉਸ ਗਰਮੀ ਚ ਸਰਦੀ ਚ ਧੁੰਦ ਚ ਧੁੱਪ ਚ ਜਿਨੇ ਉਥੇ ਸਾਲ ਇੱਕ ਕਟਿਆ ਉਥੇ ਸੇਵਾ ਕੀਤੀ ਲੋਕਾਂ ਦੀ ਅੰਦੋਲਨ ਦਾ ਹਿੱਸਾ ਬਣੇ ਕਿ ਉਹਦੀ ਆਉਣ ਵਾਲੀ ਪੀੜ੍ਹੀ ਪੰਜਾਬੀਆਂ ਦੀ ਕਿ ਆਉਣ ਵਾਲਾ ਅੰਧਾਤਾ ਦੇਸ਼ ਦਾ ਮਹਿਫੂਜ਼ ਹੋਵੇ ਉਹਦੀ ਪੀੜਾ ਤਾਂ ਮਹਿਸੂਸ ਨਹੀਂ ਕੀਤੀ ਝੱਕ ਕੇ ਬਿਆਨ ਦਿੱਤਾ ਜੀ ਇਹ ਤਾਂ ਦਿਹਾੜੀ ਤੇ ਆਈ ਆ ਤੇ ਤੁਹਾਨੂੰ ਚਾਹ ਚੰਗਾ ਜੀ ਜੇ ਕਿਸੇ ਦੇ ਮਾਪੇ ਬਾਪ ਨੂੰ ਜ਼ਲੀਲ ਕਰੋਗੇ ਨਾ ਹਰ ਇੱਕ ਬੱਚੇ ਜਿਹੜਾ ਆਪਦੇ ਮਾਪਿਆਂ ਦਾ ਸਤਿਕਾਰ ਕਰਦਾ ਕਿਤੇ ਨਾ ਕਿਤੇ ਤਾਂ ਜਰੂਰ ਇਨਸਲਟ ਔਰ ਭਾਵਕ ਹੋਊਗਾ ਔਰ ਮੈਂ ਸਮਝਦਾ ਕਿ ਉਹਨੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਤੋੜਿਆ ਉਹਨੇ ਸਿਰਫ ਆਪਦਾ ਇੱਕ ਪ੍ਰੋਟੈਸਟ ਜ਼ਾਹਿਰ ਕੀਤਾ ਔਰ ਉਹ ਕੀਤਾ ਕਿ ਨਹੀਂ ਕੀਤਾ ਦਿਸ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਕਿ ਕੰਗਨਾ ਨੇ ਫੀਰਮਿਸ ਪੇਪ ਕੀਤਾ ਔਰ ਮੈਂ ਅੱਜ ਫੇਰ ਅਪੀਲ ਕਰਦਾ ਦੈਟ ਵੀ ਡਿਮਾਂਡ ਏਨ ਇੰਡੀਪੈਂਡੈਂਟ ਹਾਈ ਕੋਰਟ ਮੋਨਿਟਰਡ ਪ੍ਰੋਬ ਕਿਉਂਕਿ ਨਾ ਤਾਂ ਭਗਵੰਤ ਮਾਨ ਟਾਉਟ ਤੇ ਵਿਸ਼ਵਾਸ ਹੈ ਤੇ ਨਾ ਕੇਂਦਰ ਦੀ ਸਰਕਾਰ ਤੇ ਵਿਸ਼ਵਾਸ ਔਰ ਮੈਂ ਭਾਜਪਾ ਦੇ ਲੀਡਰਾਂ ਨੂੰ ਜਾਕਰ ਸਾਹਿਬ ਨੂੰ ਕਹਿਣਾ ਚਾਹੁੰਦਾ ਇਹ ਤਾਂ ਕਹਤਾ ਕਿ ਸੀਐਸਐਫ ਦੀ ਬੀਬੀ ਨੇ ਆਪ ਦੀ ਜ਼ਿੰਮੇਵਾਰੀ ਗਲਤ ਕਰਤੀ ਉਸ ਭੈਣ ਬਾਰੇ ਤਾਂ ਟਿੱਪਣੀ ਕਰਤੀ ਤੇ ਇਹ ਟਿੱਪਣੀ ਨਾ ਕਰਨੀ ਠੀਕ ਸਮਝੀ ਜਿਹੜੀ ਕੰਗਨਾ ਰੋਜ਼ ਕਹਿ ਦਿੰਦੀ ਹੈ ਜਲੂਲ ਰੋਜ਼ ਜਲੀਲ ਕਰਦੀ ਹੈ ਪੰਜਾਬ ਦੀਆਂ ਮਾਂ ਬੇਟੀਆਂ ਨੂੰ ਤੇ ਜਿਹੜੀ ਕੰਗਣਾ ਕਹਿੰਦੀ ਹੈ ਕਿ ਜੀ ਇਹ ਪੰਜਾਬੀ ਤਾਂ ਅ ਦੇਸ਼ਦ્રોਹੀ ਨੇ ਜੀ ਇਹ ਤਾਂ ਟੈਰਰਿਸਟ ਨੇ ਉਗਰਵਾਦੀ ਨੇ ਕਿ ਤੁਸੀਂ ਸਮਝਦੇ ਹੋ ਜਾਕਰ ਸਾਹਿਬ ਇਹ ਉਗਰਵਾਦੀ ਨੇ ਅੱਜ ਪੰਜਾਬ ਦੇ ਲੋਕਾਂ ਨੇ ਇੱਕ ਮੰਡੇਟ ਦਿੱਤਾ ਹੈ ਔਰ ਉਸ ਮੰਡੇਟ ਤੋਂ ਵੀ ਸਮਝੋ ਕਿ ਪੰਜਾਬੀ ਜਾਂ ਕਸ਼ਮੀਰੀ ਇਸ ਫੀਲਿੰਗ ਆਈਸੋਲੇਟਡ ਉਹ ਇਹ ਮਹਿਸੂਸ ਕਰ ਰਿਹਾ ਹੈ ਕਿ ਦੇਸ਼ ਸਾਨੂੰ ਆਪਣਾ ਨਹੀਂ ਬਣਾ ਰਿਹਾ ਇੱਕ ਆਈਸੋਲੇਸ਼ਨ ਕੀਤੀ ਜਾ ਰਹੀ ਹੈ ਸਿੰਗਲ ਆਊਟ ਕੀਤਾ ਜਾ ਰਿਹਾ ਔਰ ਉਸ ਸਿੰਗਲ ਆਊਟ ਕਰਕੇ ਦੇਸ਼ ਦੇ ਪ੍ਰਤੀ ਸਭ ਤੋਂ ਵੱਡੀ ਨਫ਼ਰਤ ਦੇ ਵੀ ਤੁਸੀਂ ਬੋਲ ਰਹੇ ਹੋ ਔਰ ਦੇਸ਼ ਨੂੰ ਡਿਵਾਈਡ ਕਰਨ ਦੀ ਸਾਜਸ਼ਾ ਚੱਲ ਰਹੀ ਹੈ ਪੰਜਾਬ 'ਚ ਵੀ ਜੋ ਡਿਵਾਈਡ ਪੈਦਾ ਕਰਤਾ ਵਿਦ ਇਸ ਹੇਟ ਪੋਲਿਟਿਕਸ ਇਸ ਤੋਂ ਬਚਣ ਦੀ ਲੋੜ ਹੈ ਔਰ ਮੇਰੀ ਦੋ ਡਿਮਾਂਡਾਂ ਕਿ ਸਿਰਫ ਕੁਲਵਿੰਦਰ ਕੌਰ ਤੇ ਪਰਚਾ ਕਿਉਂ ਕੰਗਨਾ ਨਰੌਤ ਤੇ ਪਰਚਾ ਹੋਵੇ ਔਰ ਭਗਵੰਤ ਮਾਨ ਨਹੀਂ ਕਰਦਾ ਤੇ ਟੌਪੀ ਕਰਦਾ ਕਿਉਂਕਿ ਇੱਕ ਸਰਕਾਰੀ ਅਫਸਰ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਣਾ ਵੀ ਇੱਕ ਗੁਨਾਹ ਦੂਜੀ ਗੱਲ ਇਹ ਇਨਕੁਆਇਰੀ ਇਹ ਸਾਰੀ ਹਾਈ ਕੋਰਟ ਮਾਨੀਟਰਡ ਹੋਵੇ ਸਰਕਾਰਾਂ ਤੇ ਵਿਸ਼ਵਾਸ ਨਹੀਂ ਔਰ ਤੀਜੀ ਗੱਲ ਭਾਜਪਾ ਨੂੰ ਕਿ ਭਾਈ ਪੰਜਾਬੀਆਂ ਨੂੰ ਜਿਹੜੇ ਦੇਸ਼ ਲਈ ਮਰੇ ਆ ਜਿਹੜੇ ਦੇਸ਼ ਨੂੰ ਅੰਦਾਜ਼ ਦਿੰਦੇ ਆ ਤੁਸੀਂ ਉਹਨਾਂ ਦੀ ਮਾਂ ਬੇਟੀਆਂ ਨੂੰ ਬਾਪ ਨੂੰ ਭਰਾਵਾਂ ਨੂੰ ਜਲੀਲ ਕਰਨਾ ਬੰਦ ਕਰੋ ਔਰ ਯਾਦ ਕਰੋ ਜਦੋਂ ਗਲਵਾਨ ਦੇ ਕਲੈਸ਼ਸ ਸੇ ਸਭ ਤੋਂ ਵੱਡੀ ਸ਼ਹਾਦਤ ਕਿਹਨੇ ਦਿੱਤੀ ਸੀ ਔਰ ਕਿਸੇ ਦੇ ਮਾਪੇ ਨੂੰ ਜਲੀਲ ਕਰੋਗੇ ਕਿਸੇ ਨਾ ਕਿਸੇ ਰੂਪ ਚ ਤੁਸੀਂ ਕਿਸੇ ਨੂੰ ਉਚਾਉਂਗੇ ਤੁਸੀਂ ਪ੍ਰਵੋਕ ਕਰੋਗੇ ਤੇ ਕੋਈ ਨਾ ਕੋਈ ਭਾਵਨਾ ਤਾਂ ਬਾਹਰ ਨਿਕਲ ਕੇ ਆਉਗੀ ਔਰ ਮੈਂ ਸਮਝਦਾ ਹਾਂ ਉਹਨੇ ਕੋਈ ਇਹ ਜਾ ਕਦਮ ਨਹੀਂ ਲਿਆ ਕੋਈ ਇਹ ਜਾ ਕਾਨੂੰਨ ਨਹੀਂ ਤੋੜਿਆ ਮਗਰ ਪੰਜਾਬੀਆਂ ਨੂੰ ਉਹ ਸੋਣਾ ਪ੍ਰਵੋਗ ਕਰਨਾ ਔਰ ਪੰਜਾਬੀਆਂ ਨੂੰ ਦੇਸ਼ਦ్రోਹੀ ਦੱਸਣਾ ਪੰਜਾਬ ਨੂੰ ਐਂਟੀ ਨੈਸ਼ਨਲ ਦੱਸਣਾ ਇਹ ਕੰਮ ਬੰਦ ਹੋਣਾ ਚਾਹੀਦਾ ਕਿਉਂਕਿ ਜਿੰਨੇ ਪੰਜਾਬੀ ਨੈਸ਼ਨਲਿਸਟ ਤੇ ਪੇਟਰੀਅਟਿਕ ਇਹ ਦੇਸ਼ ਲਈ ਵਫਾਦਾਰ ਨੇ ਉਹਨਾਂ ਹੋਰ ਕੋਈ ਕੌਮ ਨਹੀਂ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਇਹਨਾਂ ਚੀਜ਼ਾਂ ਤੇ ਗੌਰ ਕਰਦਿਆਂ ਹੋਇਆ ਇੱਕ ਕਮੇਟੀ ਬੈਠੂਗੀ ਹਾਈ ਕੋਰਟ ਮੋਨਿਟਰਡ ਇਨਕੁਆਇਰੀ ਹੋਊਗੀ ਨਹੀਂ ਤਾਂ ਸੱਚ ਕਦੇ ਸਾਹਮਣੇ ਨਹੀਂ ਆਉਣਾ ਔਰ ਅਸੀਂ ਅੱਜ ਮੈਂ ਆਪਦੇ ਵੱਲੋਂ ਵੀ ਵਿਸ਼ਵਾਸ ਦਉਣਾ ਸਾਡੇ ਯੂਥ ਅਕਾਲੀ ਦਲ ਦੇ ਤੇਜਿੰਦਰ ਸਾਹਿਬ ਨੇ ਵੀ ਜਲੰਧਰ ਇਹ ਫੈਸਲਾ ਕੀਤਾ ਕਿ ਪਰਿਵਾਰ ਦੀ ਉਹਨਾਂ ਨੇ ਮਦਦ ਦਾ ਅਨਾਉਂਸ ਕੀਤਾ ਸ਼ਰੂਮ ਨੇ ਅਕਾਲੀ ਦਲ ਔਰ ਮੈਂ ਆਪ ਜੇ ਇਸ ਕਿਸਮ ਦੀ ਵੀ ਮਦਦ ਅਸੀਂ ਕਰ ਸਕਾਂਗੇ ਇਸ ਪਰਿਵਾਰ ਦੀ ਅਸੀਂ ਪਰਿਵਾਰ ਨਾਲ ਖੜੋਤੇ ਹਾਂ ਇਹ ਮੇਰਾ ਵਿਸ਼ਵਾਸ ਦਉਣਾ ਮੈਂ ਸਮਝਦਾ ਸੀ ਮੇਰੀ ਡਿਊਟੀ ਬਣਦੀ ਹੈ ਕਿਉਂਕਿ ਦੋ ਦਿਨ ਦਾ ਜੋ ਕੁਝ ਚੱਲ ਰਿਹਾ ਉਦੋਂ ਤੋਂ ਮਨ ਵੀ ਦੁਖੀ ਹੋਇਆ ਔਰ ਇਹ ਹਟ ਹੀ ਨਹੀਂ ਰਹੀ ਪਾਜ ਪਾਲੇ ਉਸ ਗੱਲ ਤੋਂ ਵੀ ਮਨ ਆਹਤ ਹੋਇਆ ਕਿ ਭਾਈ ਵਾਚ ਲੈ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਵਸ ਲੈਣ ਦਿਓ ਸਾਨੂੰ ਜੀ ਲੈਣ ਦਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਸੰਗਤ ਜੀ ਅੱਜ ਲੋਟ ਕਿਉਂ ਪਈ ਛੋਡੇ ਨਾਲ ਰੂਬਰੂ ਹੋਣ ਦਾ ਉਹਦਾ ਮੁੱਖ ਕਾਰਨ ਇਹ ਆ ਕਿ 2 ਦਿਨ ਪਹਿਲਾਂ 1.5 ਦਿਨ ਪਹਿਲਾਂ ਜਦੋਂ ਕੁਲਵਿੰਦਰ ਕੌਰ ਜਿਹੜੀ CISF ਦੀ ਜਵਾਨ ਹੈ ਉਹਦੀ ਤੇ ਕੰਗਨਾ ਰਣੌਤ ਦੇ ਬਾਰੇ ਜੋ 에ਰਪੋਰਟ 'ਚ ਵਾਕਿਆ ਹੋਇਆ ਉਹਦੇ ਬਾਰੇ ਮੈਂ ਟਵੀਟ ਕਰਕੇ ਆਪਦੀ ਭਾਵਨਾ ਭਾਵੇਂ ਵਿਅਕਤ ਕੀਤੀ ਉਹਦੇ 'ਚ ਮੈਂ ਬੜਾ ਸਪਸ਼ਟ ਕਿਹਾ ਸੀਗਾ ਕੀ ਸਰਕਾਰਾਂ ਨੂੰ ਔਰ ਜ਼ਿੰਮੇਵਾਰ ਸੱਜਣਾ ਨੂੰ ਜ਼ਿੰਮੇਵਾਰ ਮੈਂ ਕਿਹਨੂੰ ਕਹਿੰਦਾ ਜਿਨ੍ਹਾਂ ਨੂੰ ਲੋਕਾਂ ਨੇ ਐਮਪੀ ਐ ਐਮਐਲਏ ਬਣਾਇਆ ਹੁੰਦਾ ਵੈਸੇ ਸਾਰੀ ਜ਼ਿੰਮੇਵਾਰ ਨੇ ਮਗਰ ਇਹ ਚੁਣੇ ਹੋਏ ਨਮਾਇंदे ਨੇ ਇਹਨਾਂ ਦੀ ਜ਼ਿੰਮੇਵਾਰੀ ਮੈਂ ਸਮਝਦਾ ਬੜੀ ਵੱਧ ਜਾਂਦੀ ਹੈ ਔਰ ਆਪਦੀ ਗੱਲ ਕਰਨ ਤੋਂ ਪਹਿਲਾਂ ਇਹਨਾਂ ਨੂੰ ਗੱਲ ਸੋਚਣੀ ਜ਼ਰੂਰ ਚਾਹੀਦੀ ਔਰ ਅੱਜ ਮੈਂ ਮਜਬੂਰ ਕਿਉਂ ਹੋਇਆ ਤੁਹਾਨੂੰ ਤੁਹਾਡੇ ਨਾਲ ਰੂਬਰੂ ਹੋਣ ਲਈ ਕਿ ਵੇਖੋ ਕਿਸ ਕਿਸਮ ਦੀ ਤੱਕੇ ਸ਼ਾਈ ਬੇਇਨਸਾਫੀ ਦੇਸ਼ ਦੀ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ ਕੁਲਵਿੰਦਰ ਕੌਰ ਤੇ ਪਰਚਾ ਦਰਜ ਹੋ ਗਿਆ ਮੈਂ ਪੁੱਛਣਾ ਚਾਹੁੰਨਾ ਮੇਰਾ ਪਹਿਲਾ ਸਵਾਲ ਕਿ ਪਰਚਾ ਕੰਗਨਾਰ ਰੋਡ ਤੇ ਕਿਉਂ ਨਹੀਂ ਹੋਇਆ ਕਿਉਂਕਿ ਕਿਸੇ ਅਫੀਸ਼ੀਅਲ ਨੂੰ CISF ਦੀ ਜੇ ਕੋਈ ਡਿਊਟੀ ਕਰ ਰਹੀ ਸੀ ਉਹਦੀ ਡਿਊਟੀ 'ਚ ਵਿਘਨ ਪਾਉਣਾ ਤੇ ਕੀ ਇਸ ਗੱਲ ਦਾ ਪਰਚਾ ਨਹੀਂ ਹੁੰਦਾ ਔਰ ਇਟ ਇਜ਼ ਸੈਂਸਿਟਿਵ ਥਾ ਤੇ ਏਅਰਪੋਰਟ ਸਿਕਿਉਰਿਟੀ ਤੇ ਉਹ ਲੱਗੀ ਆ ਉਹਦੀ ਜ਼ਿੰਮੇਵਾਰੀ ਆ ਕਿ ਹਰੇਕ ਨੂੰ ਚਾਹੇ ਕੋਈ